ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ D five channel Punjabi. ਵੱਡੀ ਖਬਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਆ ਰਹੀ ਹੈ, ਜਿਨ੍ਹਾਂ ਨੂੰ ਖੰਨਾ ਨਰਸਿੰਗ ਹੋਮ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜੀ ਹਾਂ, ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਅਚਾਨਕ ਖੰਨਾ ਨਰਸਿੰਗ ਹੋਮ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇੱਕ ਸੌ ਇਕੱਤੀ ਦਿਨਾਂ ਬਾਅਦ ਅੱਜ ਅਨਸ਼ਨ ਤੋੜਨ ਜਾ ਰਹੇ ਸੀ ਜਗਜੀਤ ਡੱਲੇਵਾਲ। ਇੱਕ ਸੌ ਇਕੱਤੀ ਦਿਨ ਤੋਂ ਲਗਾਤਾਰ ਮਰਨ ਵਰਤ ਤੇ ਬੈਠੇ ਸੀ ਜਗਜੀਤ ਡੱਲੇਵਾਲ, ਜੋ ਕਿ ਅੱਜ ਆਪਣਾ ਅਨਸ਼ਨ ਤੋੜਨ ਜਾ ਰਹੇ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਜਗਜੀਤ ਡੱਲੇਵਾਲ ਦੇ ਪਰਿਵਾਰ ਔਰ ਖੰਨਾ ਨਰਸਿੰਗ ਹੋਮ ਦੇ ਡਾਕਟਰਾਂ ਨੇ ਇਸ ਪੂਰੇ ਮਾਮਲੇ ਬਾਬਤ ਜਾਣਕਾਰੀ ਦਿੱਤੀ ਹੈ। ਆਖਿਰ ਕਿਉਂ ਰਾਤ ਦੇ ਸਮੇਂ ਜਗਜੀਤ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ ਹੈ, ਖਤਰੇ ਵਾਲੀ ਕਿਹੜੀ ਗੱਲ ਹੈ ਜਾਂ ਉਹਨਾਂ ਦੇ ਸਰੀਰ ਦੇ ਵਿੱਚ ਕੀ ਬਦਲਾਅ ਨੇ, ਕਿੰਨਾ ਕਾਰਨਾਂ ਕਰਕੇ ਉਹਨਾਂ ਨੂੰ ਅਚਾਨਕ ਹਸਪਤਾਲ ਲਿਜਾਣਾ ਪਿਆ ਹੈ। ਆਓ ਸੁਣਦੇ ਹਾਂ ਪਰਿਵਾਰ ਅਤੇ ਡਾਕਟਰਾਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਹੈ ਜੀ ਗੁਰਪਿੰਦਰ ਸਿੰਘ, ਮੈਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦਾ ਬੇਟਾ।
ਤੇ ਕੀ ਕਾਰਨ ਹੈ ਕਿ ਅੱਜ ਮਰਨ ਵਰਤ ਸਮਾਪਤ ਹੋਣ ਤੋਂ ਬਾਅਦ ਅੱਜ ਡੱਲੇਵਾਲ ਜੀ ਨੂੰ ਇੱਥੇ ਐਡਮਿਟ ਕਰਾਉਣਾ ਪਿਆ ਜੀ? ਕੀ ਅਚਾਨਕ ਕੋਈ ਸਿਹਤ ਖਰਾਬੀ ਆਈ?
ਨਹੀਂ ਦੇਖੋ, ਅੱਜ ਇੱਕ ਸੌ ਇਕੱਤੀ ਦਿਨ ਬਾਅਦ ਉਹਨਾਂ ਨੇ ਅੱਜ ਜਿਹੜਾ ਹੈਗਾ ਆਪਣਾ ਮਰਨ ਵਰਤ ਜਿਹੜਾ ਉਹ ਸਮਾਪਤ ਕੀਤਾ। ਤਾਂ ਆਪਾਂ ਸਾਰੇ ਜਾਣਦੇ ਆ ਕਿ ਜਿਹੜਾ ਇੱਕ ਸੌ ਇਕੱਤੀ ਦਿਨ ਬਾਅਦ ਸਾਰੇ ਆਰਗਨਸ ਨੇ ਜਿਹੜੇ ਉਹਨਾਂ ਨੂੰ ਆਪਾਂ ਇੱਕ ਪ੍ਰੋਸੈਸ ਤੋਂ ਬੰਦ ਕੀਤਾ ਹੋਇਆ ਹੈ ਨਾ, ਉਹ ਪ੍ਰੋਸੈਸ ਦੇ ਵਿੱਚ ਹੁਣ ਦੂਰੀ ਵਾਰ ਸਟਾਰਟ ਕਰਨਾ ਜਿਹੜਾ ਡਾਈਟ ਲੈਣੀ ਹੈ, ਉਸ ਤੋਂ ਪਹਿਲਾਂ ਸਾਰਿਆਂ ਦੀ ਉੱਥੇ ਵੀ ਇਹੀ ਰਾਏ ਸੀਗੀ, ਸਾਰੇ ਬਾਕੀ ਹੋਰ ਵੀ ਜਨਤਕ ਜਿੰਨੇ ਸੀਗੇ ਆਪਣੇ ਕਿਸਾਨ ਵੀਰ ਉਹਨਾਂ ਦੀ ਵੀ ਸਾਰਿਆਂ ਦੀ ਇਹੀ ਰਾਏ ਸੀਗੀ ਕਿ ਆਪਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਡਾਕਟਰਸ ਦੇ ਕੋਲ ਜਾ ਕੇ ਉਹਨਾਂ ਤੋਂ ਜਾਂਚ ਕਰਾ ਲੈਣੀ ਚਾਹੀਦੀ ਆ। ਡਾਈਟ ਤੋਂ ਪਹਿਲਾਂ ਆਪਾਂ ਨੂੰ ਇੱਕ ਵਾਰੀ ਮੈਡੀਕਲ ਆ ਜਿਹੜਾ ਉਹ ਆਪਣਾ ਮੈਡੀਕਲ ਟਰੀਟਮੈਂਟ ਨੂੰ ਸਟਾਰਟ ਕਰ ਲਈਏ। ਸਾਰੇ ਆਰਗਨਸ ਨੇ ਜਿਹੜੇ ਉਹਨਾਂ ਨੂੰ ਆਪਾਂ ਦੂਰੀ ਵਾਰ ਵਰਕ ਕਰਨਾ ਜਿਹੜਾ ਉਹ ਸੌਫਟਲੀ ਜਿਹੜਾ ਹੈਗਾ ਸਿੱਧੀ ਡਾਈਟ ਤੋਂ ਪਹਿਲਾਂ ਇੱਕ ਵਾਰੀ ਆਪਾਂ ਮੈਡੀਕਲ ਪ੍ਰੋਸੈਸ ਦੇ ਥਰੂ ਜਾ ਕੇ ਆਰਗਨਸ ਨੂੰ ਜਿਹੜਾ ਆਪਾਂ ਲਾਈਟ ਕਰ ਲਈਏ।
ਤੇ ਕਿੱਥੇ ਐਡਮਿਟ ਕਰਾਇਆ ਗਿਆ?
ਅੱਜ ਖੰਨੇ ਹਸਪੀਟਲ ਦੇ ਵਿੱਚ।
ਤੇ ਹੁਣ ਤੱਕ ਦੇ ਚੈੱਕਅਪ ਜਿਹੜੇ ਰਿਪੋਰਟਸ ਆਈਆਂ ਨੇ, ਉਹ ਕੀ ਨੇ?
ਆ ਦੇਖੋ, ਸੈਂਪਲ ਲਏ ਹੋਏ ਨੇ ਡਾਕਟਰਸ ਨੇ, ਪਰ ਹੁਣ ਤੱਕ ਜਿਹੜੀ ਇੱਕ ਰਿਪੋਰਟ ਆਈ ਹੈ ਉਹਦੇ ਵਿੱਚ ਜਿਹੜਾ ਇੱਕ ਤਾਂ ਆਇਆ ਹੈਗਾ ਜਿਹੜਾ ਕੀਟੋਨ ਬੋਡੀਜ਼ ਨੇ, ਕੀਟੋਨ ਬੋਡੀਜ਼ ਆ ਜਿਹੜੀਆਂ ਇਹ ਪੋਜ਼ੀਟਿਵ ਨੇ ਥਰੂ ਆਊਟ ਦਾ ਮੋਰਚਾ, ਜਦੋਂ ਦੇ ਮੋਰਚਾ ਸਟਾਰਟ ਹੋਇਆ ਉਦੋਂ ਤੋਂ ਹੀ ਜਿਹੜੀਆਂ ਕੀਟੋਨ ਬੋਡੀਜ਼ ਨੇ ਉਹ ਪੋਜ਼ੀਟਿਵ ਪਾਈਆਂ ਗਈਆਂ। ਉਹ ਫੇਰ ਤੋਂ ਅੱਜ ਜਿਹੜਾ ਰਿਪੋਰਟ ਕੀਤੀ ਗਈ ਸੀਗੀ ਤਾਂ ਉਹਦੇ 'ਚ ਫੇਰ ਅੱਜ ਕੀਟੋਨ ਬੋਡੀਜ਼ ਆ ਜਿਹੜੀਆਂ ਪੋਜ਼ੀਟਿਵ ਪਾਈਆਂ, ਇਹਨਾਂ ਦੇ ਪੋਜ਼ੀਟਿਵ ਵੀ ਫੋਰ ਪਲੱਸ ਦੀ ਮਾਤਰਾ ਦੇ ਵਿੱਚ ਪਾਈਆਂ ਗਈਆਂ। ਫੋਰ ਪਲੱਸ ਦੇ ਅੰਕੜਾ ਜਿਹੜਾ ਇਹ ਆਪਾਂ ਨੂੰ ਸਿਰਫ ਦੱਸਣ 'ਚ ਕਾਫੀ ਹੈ ਕਿ ਇਹਦੇ ਦੱਸਣ ਦਾ ਮਤਲਬ ਹੈ ਕਿ ਪੇਟ ਹੈ ਜਿਹੜਾ ਉਹ ਕਾਫੀ ਲੰਬੇ ਟਮੇ ਸਮੇਂ ਤੋਂ ਲੌਂਗ ਟਰਮ ਤੋਂ ਖਾਲੀ ਚੱਲ ਰਿਹਾ, ਤਾਂ ਕਰਕੇ ਫੋਰ ਪੋਜ਼ੀਟਿਵ ਦੇ ਵਿੱਚ ਕੀਟੋਨ ਬੋਡੀਜ਼ ਆਈਆਂ।
ਡਾਕਟਰ ਕਹਿੰਦੇ ਠੀਕ ਹੈ, ਹੁਣ ਕੋਈ ਚਿੰਤਾ ਵਾਲੀ ਗੱਲ ਤਾਂ ਨਹੀਂ?
ਦੇਖੋ, ਚਿੰਤਾ ਆਟੋਮੈਟਿਕਲੀ ਹੈਗੀ ਹੈ, ਕਿਉਂਕਿ ਜਿਹੜਾ ਕੀਟੋਨ ਬਾਡੀਜ਼ ਦਾ ਇੰਨਾ ਵਧਣਾ, ਇਹ ਕਿਤੇ ਨਾ ਕਿਤੇ ਖਤਰਾ ਤਾਂ ਹੁੰਦਾ ਹੀ ਹੈ। ਪਰ ਇਹ ਹੈ ਕਿ ਹੁਣ ਡਾਕਟਰਸ ਦੀ ਟਰੀਟਮੈਂਟ ਦੇ ਅੰਡਰ ਟਰੀਟਮੈਂਟ ਚੱਲ ਰਹੇ ਆ। ਹੌਲੀ ਹੌਲੀ ਚਲੋ ਵਾਹਿਗੁਰੂ ਕਿਰਪਾ ਕਰਨ, ਜਿਵੇਂ ਜਿਵੇਂ ਟਰੀਟਮੈਂਟ ਚੱਲੂਗਾ ਉਵੇਂ ਉਵੇਂ ਅੱਗੇ ਆਉਣ ਵਾਲੇ ਆਪਾਂ ਨੂੰ ਜਿਹੜੀਆਂ ਰਿਪੋਰਟਸ ਨੇ, ਸੈਂਪਲ, ਉਹ ਦੱਸ ਦੇਣਗੇ ਕਿ ਕੀ ਅੱਗੇ ਫਰਕ ਪੈਂਦਾ। ਖਤਰਾ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਖਤਰਾ ਨਹੀਂ।
ਕਿੰਨਾ ਸਮਾਂ ਜਿਹੜਾ ਇੱਥੇ ਉਹ ਰੱਖਣਾ, ਦੱਸਿਆ ਕੁਛ ਉਹਨਾਂ ਨੇ?
ਦੇਖੋ, ਹਜੇ ਡਾਕਟਰਸ ਨੇ ਸਾਡੇ ਨਾਲ ਕੋਈ ਕੰਸਲਟ ਨਹੀਂ ਕੀਤਾ ਗਾ ਕਿ ਕਿੰਨਾ ਸਮਾਂ ਆਪਾਂ ਨੂੰ ਰਹਿਣਾ ਪਊਗਾ। ਬਾਕੀ ਹਜੇ ਪ੍ਰਧਾਨ ਜੀ ਤੋਂ ਵੀ ਇਹ ਚੀਜ਼ ਨਹੀਂ ਇਹ ਕਲੀਅਰ ਹੋਈ, ਕਿਉਂਕਿ ਪ੍ਰਧਾਨ ਜੀ ਦੀ ਇਹ ਇੱਛਾ ਸੀਗੀ ਕਿ ਮੈਂ ਆਪਣੀਆਂ ਜਿਹੜੀਆਂ ਕਾਨਫਰੰਸਿਸ ਆ, ਜਿੰਨੀਆਂ ਵੀ ਕਰਵਾਈਆਂ ਜਾ ਰਹੀਆਂ ਸਾਰੇ ਪੰਜਾਬ ਦੇ ਵਿੱਚ, ਕਿ ਮੈਂ ਪਰਸਨਲੀ ਉੱਥੇ ਪਹੁੰਚਣਾ। ਤੇ ਹੁਣ ਕੱਲ੍ਹ ਨੂੰ ਵੀ ਇਹ ਜਿਹੜੀ ਕਾਨਫਰੰਸ ਆ ਜਿਹੜੀ ਧਨੌਲੇ ਵਿਖੇ ਰੱਖੀ ਹੋਈ ਆ। ਹੁਣ ਇਹ ਪ੍ਰਧਾਨ ਜੀ ਦੱਸਣਗੇ ਜਾਂ ਡਾਕਟਰਸ ਦੱਸਣਗੇ ਕਿ ਉਹਨਾਂ ਦੀ ਕੀ ਇੱਛਾ ਹੈ ਤੇ ਡਾਕਟਰਸ ਦੀ ਕੀ ਕੀ ਰਾਏ ਹੈ।
ਗੱਲਬਾਤ
ਹਾਂਜੀ, ਪ੍ਰਧਾਨ ਜੀ ਨਾਲ।
ਮੈਂ ਗੱਲਬਾਤ ਕਰਦੇ ਆ।
ਹਾਂਜੀ, ਗੱਲਬਾਤ ਇਹ ਹੈ ਕਿ ਦੇਖੋ, ਇੱਕ ਸੌ ਇਕੱਤੀ ਦਿਨ ਤੋਂ ਜਿਹੜਾ ਆਦਮੀ ਹੈ ਜਿਹੜਾ ਭੁੱਖਾ ਬੈਠਾ, ਉਹਦਾ ਐਨਰਜੀ ਲੈਵਲ ਹੈ ਜਿਹੜਾ ਉਹ ਸੀਮਿਤ ਹੈ। ਕੁਝ ਸਮਾਂ ਪਹਿਲਾਂ ਉੱਥੇ ਪੱਤਰਕਾਰ ਜਿਹੜੇ ਵੀਰ ਨੇ ਉਹਨਾਂ ਨਾਲ ਵੀ ਉੱਥੇ ਗੱਲਬਾਤ ਕੀਤੀ, ਉੱਥੇ ਕਿਸਾਨ ਵੀਰ ਜਿੰਨੇ ਵੀ ਆਪਣੇ ਕਾਨਫਰੰਸ ਦੇ ਵਿੱਚ ਆਏ ਸੀਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਉਹ ਐਨਰਜੀ ਹੈ ਜਿਹੜੀ ਉਹ ਉਨੀ ਕੁ ਕੰਜ਼ਿਊਮ ਹੋ ਜਾਂਦੀ ਆ। ਤੇ ਸਾਡਾ ਵੀ ਇਹ ਹੁੰਦਾ, ਜਿੰਨੇ ਵੀ ਅਸੀਂ ਵਲੰਟੀਅਰਸ ਨੇ, ਜਿੰਨੇ ਵੀ ਉਹਨਾਂ ਦੇ ਨਾਲ ਰਹਿੰਦੇ ਆ, ਕਿ ਜਿੰਨਾ ਉਹਨਾਂ ਨੂੰ ਘੱਟ ਬੁਲਾਇਆ ਜਾਵੇ, ਜਿੰਨਾ ਉਹਨਾਂ ਨੂੰ ਆਪਦੇ ਕੰਫਰਟ ਜ਼ੋਨ ਦੇ ਵਿੱਚ ਰੱਖਿਆ ਜਾਵੇ, ਉਹਨਾਂ ਸਾਡੇ ਲਈ ਵੀ ਵਧੀਆ ਤੇ ਉਹਨਾਂ ਲਈ ਵੀ ਉਹ ਬਿਹਤਰ ਹੈ, ਕਿਉਂਕਿ ਉਹ ਕੰਫਰਟ ਜ਼ੋਨ ਚੋਂ ਜੇ ਅਸੀਂ ਬਾਹਰ ਕੱਢਾਂਗੇ, ਜ਼ਿਆਦਾ ਉਹਨਾਂ ਨੂੰ ਐਕਸੈਸ ਦੇ ਵਿੱਚ ਬੁਲਾਵਾਂਗੇ, ਤਾਂ ਕਿਤੇ ਨਾ ਕਿਤੇ ਫਿਰ ਉਹ ਬਾਡੀ ਹੈ ਜਿਹੜੀ ਉਹ ਰਿਐਕਟ ਕਰਨਾ ਸ਼ੁਰੂ ਕਰ ਦਿੰਦੀ ਹੈ।
ਸਰ, ਅੱਜ ਉਹਨਾਂ ਨੇ ਆਪਣਾ ਇੰਨੇ ਮਹੀਨਿਆਂ ਤੋਂ ਚੱਲਦਾ ਆ ਰਿਹਾ ਅਨਸ਼ਨ ਤੋੜਨ ਦਾ ਮਨ ਬਣਾਇਆ ਅਤੇ ਉਹਨਾਂ ਦਾ ਮਨ 'ਚ ਇਹ ਡਰ ਸੀਗਾ ਕਿ ਜਦ ਮੈਂ ਆਪਣਾ ਇਹ ਅਨਸ਼ਨ ਤੋੜਾਂ ਜਾਂ ਫਿਰ ਮੈਂ ਕੁਛ ਵੀ ਲਵਾਂ, ਇਹ ਮੈਂ ਕਿਸੇ ਡਾਕਟਰ ਦੀ ਨਿਗਰਾਨੀ ਤਹਿਤ ਲਵਾਂ। ਅਤੇ ਉਹਨਾਂ ਦਾ ਮਨ 'ਚ ਇਹ ਡਰ ਹੈ ਕਿ ਮੈਂ ਜਦ ਵੀ ਕੁਛ ਵੀ ਖਾਵਾਂ ਪੀਵਾਂ ਤਾਂ ਮੈਂ ਡਾਕਟਰ ਦੇ ਨਿਗਰਾਨੀ ਤਹਿਤ ਲਵਾਂ। ਤਾਂ ਉਹਨਾਂ ਨੇ ਜਦ ਉਹ ਆਏ ਨੇ, ਨਾਰੀਅਲ ਪਾਣੀ ਥੋੜ੍ਹਾ ਜਿਹਾ ਲਿੱਤਾ ਹੈ ਅਤੇ ਉਹ ਵੀ ਸਾਡੀ ਨਿਗਰਾਨੀ ਦੇ ਤਹਿਤ ਹੀ ਲਿਆ। ਅਤੇ ਉਹਨਾਂ ਦੇ ਸਰੀਰ ਦੇ ਵਿੱਚ ਥੋੜ੍ਹੀ ਕੀਟੋਨਸ ਦੇ ਟੈਸਟ ਪੋਜ਼ੀਟਿਵ ਆ ਰਹੇ ਨੇ, ਕਿਉਂਕਿ ਜੋ ਆ ਜਾਂਦੇ ਨੇ ਜਦ ਕੋਈ ਬੰਦਾ ਕਾਫੀ ਟਾਈਮ ਤੋਂ ਫਾਸਟਿੰਗ ਹੁੰਦਾ ਹੈ, ਅਤੇ ਉਹਨਾਂ ਦੇ ਉਹੀ ਪ੍ਰੋਬਲਮ ਸੀਗੀ ਅਤੇ ਆਪਾਂ ਉਸ ਤਹਿਤ ਉਹਨਾਂ ਨੂੰ ਕੁਛ ਨਾ ਕੁਛ ਪੀਣ ਵਾਲੀ ਚੀਜ਼ਾਂ ਦੇ ਰਹੇ ਨੇ ਅਤੇ ਇਸ ਦੇ ਨਾਲ ਉਹਨਾਂ ਦੀ ਹਾਲਤ ਵੈਸੇ ਬੀ ਪੀ ਅਤੇ ਬਾਕੀ ਚੀਜ਼ਾਂ ਸਟੇਬਲ।
ਨਹੀਂ, ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈ?
ਨਹੀਂ, ਖਤਰੇ ਵਾਲੀ ਗੱਲ ਫਿਲਹਾਲ ਕੁਛ ਨਹੀਂ ਲੱਗ ਰਹੀ ਹੈ।
ਜਿਸ ਤਰ੍ਹਾਂ ਇੱਕ ਸੌ ਇਕੱਤੀ ਦਿਨ ਉਹ ਭੁੱਖੇ ਰਹੇ ਨੇ ਜੀ, ਬੋਡੀ ਤੇ ਕਿੰਨਾ ਕੁ ਇੰਪੈਕਟ ਦੇਖਣ ਨੂੰ ਮਿਲਿਆ?
ਸਰ, ਬੋਡੀ 'ਤੇ ਇੰਪੈਕਟ ਹੀ ਹੈ, ਜਿਸ ਤਰ੍ਹਾਂ ਉਹ ਕਮਜ਼ੋਰ ਹੋਏ ਹੋਏ ਨੇ। ਉਹ ਦੱਸ ਰਹੇ ਸੀ ਮੈਨੂੰ ਕਿ ਤਿੰਨ ਚਾਰ ਵਾਰ ਉਹਨਾਂ ਦਾ ਬੀ ਪੀ ਕਾਫੀ ਗਿਰ ਗਿਆ ਸੀਗਾ, ਉਹ ਬੇਹੋਸ਼ ਵੀ ਹੋਏ ਨੇ ਅਤੇ ਕੀਟੋਨਸ ਵੀ ਉਹਨਾਂ ਦੇ ਪੋਜ਼ੀਟਿਵ ਆ ਰਹੇ। ਕੀਟੋਨਸ ਉਸ ਕੰਡੀਸ਼ਨ ਵਿੱਚ ਪੋਜ਼ੀਟਿਵ ਆਉਂਦੇ ਨੇ ਜਦ ਸਰੀਰ ਦੇ ਵਿੱਚ ਕਾਫੀ ਜ਼ਿਆਦਾ ਸਟ੍ਰੈਸ ਆ ਚੁ ਆ ਗਿਆ ਹੁੰਦਾ ਹੈ। ਉਹ ਸਟ੍ਰੈਸ ਇਹਨਾਂ ਦੇ ਵਿੱਚ ਨਾ ਖਾਣ ਕਰਕੇ ਸੀਗਾ ਅਤੇ ਆਪਾਂ ਉਸ ਦਾ ਹੀ ਇਲਾਜ ਕਰ ਰਹੇ ਹਾਂ।
ਤੇ ਇਹਨਾਂ ਦੀ ਕੋਈ ਡਾਈਟ ਵੀ ਕੋਈ ਵੱਖਰੀ ਤਰੀਕੇ ਨਾਲ ਬਣਾਈ ਜਾਊਗੀ?
ਸਰ, ਡਾਇਟ ਦਾ ਇਹਨਾਂ ਦਾ ਸ਼ਡਿਊਲ ਬਣਾਇਆ ਜਾਏਗਾ, ਪਲਾਨ ਬਣਾਇਆ ਜਾਏਗਾ ਕਿ ਜਿਸ ਨਾਲ ਇਹਨਾਂ ਨੂੰ ਹੌਲੀ ਹੌਲੀ ਨਾਰਮਲ ਡਾਇਟ 'ਤੇ ਲੈ ਕੇ ਆਇਆ ਜਾਏਗਾ। ਹਜੇ ਫਿਲਹਾਲ ਇਹਨਾਂ ਨੂੰ ਸਿਰਫ ਲਿਕੁਇਡ ਦਿੱਤੇ ਜਾਣਗੇ ਇੱਕ ਦੋ ਦਿਨ ਲਈ। ਉਸ ਤੋਂ ਬਾਅਦ ਥੋੜ੍ਹਾ ਸੈਮੀ ਸੋਲਿਡ ਟਾਈਪ ਡਾਇਟ ਸ਼ੁਰੂ ਸ਼ੁਰੂ ਕਰਕੇ ਇਹਨਾਂ ਨੂੰ ਅੱਗੇ ਫਿਰ ਨਾਰਮਲ ਡਾਇਟ ਦਿੱਤੀ ਜਾਏਗੀ।
ਕਿੰਨਾ ਕੁ ਟਾਈਮ ਜਿਹੜਾ ਨਿਗਰਾਨੀ 'ਚ ਰੱਖਣਾ ਪਊਗਾ?
ਸਰ, ਫਿਲਹਾਲ ਸਾਡਾ ਇੱਕ ਰਾਤ ਰੱਖਣ ਦਾ ਪਲਾਨ ਹੈ ਤਾਂ ਕਿ ਥੋੜ੍ਹਾ ਬਹੁਤਾ ਇਹ ਲੈ ਲੈਣ ਅਤੇ ਇਹਨਾਂ ਨੂੰ ਕੋਈ ਪੇਟ ਦੀ ਦਿੱਕਤ ਨਾ ਆਏ, ਕੋਈ ਇਨਫੈਕਸ਼ਨ ਨਾ ਡਿਵੈਲਪ ਹੋਵੇ, ਅਤੇ ਫਿਰ ਉਸ ਤੋਂ ਬਾਅਦ ਕੱਲ੍ਹ ਸਵੇਰ ਤੱਕ ਆਪਾਂ ਇਹਨਾਂ ਨੂੰ ਭੇਜਣ ਦਾ ਪਲਾਨ ਕਰ ਰਹੇ ਹਾਂ।
ਤਾਂ ਜਗਜੀਤ ਡੱਲੇਵਾਲ ਦੇ ਪਰਿਵਾਰ ਨੇ ਕਿਹਾ ਕਿ ਇੱਕ ਸੌ ਇਕੱਤੀ ਦਿਨ ਦੇ ਅਨਸ਼ਨ ਤੋਂ ਬਾਅਦ ਅਚਾਨਕ ਅੱਜ ਉਹਨਾਂ ਦਾ ਜੋ ਮਰਨ ਵਰਤ ਸੀ ਉਸ ਨੂੰ ਤੋੜਨ ਦਾ ਸਮਾਂ ਆਇਆ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਦੂਜੇ ਪਾਸੇ ਡਾਕਟਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਗਜੀਤ ਡੱਲੇਵਾਲ ਨਹੀਂ ਚਾਹੁੰਦੇ ਸੀ ਕਿ ਉਹ ਅਚਾਨਕ ਹੀ ਆਪਣਾ ਵਰਤ ਤੋੜਨ ਤੇ ਉਹਨਾਂ ਨੂੰ ਕੋਈ ਸਮੱਸਿਆ ਆਵੇ, ਇਸ ਲਈ ਉਹ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਆਪਣਾ ਅਨਸ਼ਨ ਤੋੜਨਾ ਚਾਹੁੰਦੇ ਸੀ। ਤਾਂ ਬਕਾਇਦਾ ਇੱਕ ਪਲਾਨ ਬਣਾਇਆ ਜਾਏਗਾ, ਉਹਨਾਂ ਦਾ ਈਟਿੰਗ ਪਲਾਨ ਬਣਾਇਆ ਜਾਏਗਾ, ਉਹਨਾਂ ਦੇ ਖਾਣ ਪੀਣ ਦਾ ਸਾਰਾ ਕੁਝ, ਕਿ ਉਹ ਪਹਿਲਾਂ ਸੋਲਿਡ ਡਾਈਟ ਲੈਣਗੇ ਜਾਂ ਫਿਰ ਲਿਕੁਇਡ ਡਾਈਟ ਤੇ ਹੀ ਰਹਿਣਗੇ, ਇਸ ਬਾਰੇ ਪੂਰਾ ਚਾਰਟ ਬਣਾਇਆ ਜਾਏਗਾ ਜਿਸ ਨੂੰ ਫੋਲੋ ਕਰਨਾ ਪਵੇਗਾ। ਤਾਂ ਜਗਜੀਤ ਡੱਲੇਵਾਲ ਦੇ ਖਾਣ ਪੀਣ ਦਾ ਪੂਰਾ ਖਿਆਲ ਰੱਖਿਆ ਜਾਵੇਗਾ ਔਰ ਆਬਜ਼ਰਵੇਟਰੀ ਦੇ ਵਿੱਚ ਰਹਿਣਗੇ ਜਗਜੀਤ ਡੱਲੇਵਾਲ। ਅੱਜ ਦੀ ਰਾਤ ਫਿਲਹਾਲ ਉਹਨਾਂ ਨੂੰ ਖੰਨਾ ਨਰਸਿੰਗ ਹੋਮ ਦੇ ਵਿੱਚ ਹੀ ਰਹਿਣਾ ਪਵੇਗਾ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।